ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤੋਕੜ, ਇੱਕ ਤਾਜੀ ਸੂਈ ਵੀ ਆ, ਇੱਕ ਗੱਭਣ ਆ ਬਈ, ਦਿਨਾਂ ਦੇ ਨੇੜੇ ਹੀ ਆ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਬੋਲ ਦਿਓ ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ।
9872796931।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਹੈ ਜੀ, ਇਹ ਮਹੀਨਾ ਪਹਿਲਾਂ ਸੂਪੀ।
ਮਹੀਨਾ ਪਹਿਲਾਂ ਸੂਪੀ।
ਹਾਂ, ਦੁੱਧ 9 ਲੀਟਰ ਦੁੱਧ ਦੇ ਦੂ ਇਹ 16-17 ਲੀਟਰ ਜੀ।
ਠੀਕ ਆ। ਦੁੱਧ ਕਿੰਨਾ ਹੁਣ? ਨੈਟ ਤਿਆਰ।
ਅਜੇ ਇਹਦਾ ਮਹੀਨੇ ਨੂੰ ਰਹਿੰਦਾ, ਗਰਮੀ ਦਾ ਕਰਕੇ ਪਹਿਲਾਂ ਸੂਪੀ।
ਖੋਲ ਦੇ ਬਾਈ, ਤੋੜ ਕੇ ਵਿਖਾ ਦੇ। ਠੀਕ ਆ ਬਾਈ, ਗਰਮੀ ਦਾ ਕਰਕੇ ਬਾਈ ਕਹਿੰਦਾ ਮਹੀਨਾ ਪਹਿਲਾਂ ਸੂਪੀ ਬਾਈ।
ਹਾਂ
ਕੱਦ ਵੱਡ ਚੰਗਾ, ਰਾਜੀ ਫੁੱਲ, ਥਾਣ ਚੰਗਾ, ਠੰਡੀ ਸੀਲ ਆ।
ਹਾਂ, ਠੰਡੀ ਸੀਲ ਬਹੁਤ ਆ ਗਈ। ਹਾਂ, ਦੁੱਧ ਰੋਜ਼ ਵਧੀ ਜਾਂਦੀ ਆ ਹੁਣ, ਕਿਉਂ ਕਿਉਂ ਦਿਨ ਨੇੜੇ ਆਈ ਜਾਂਦੇ ਆ। ਲੈ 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 ਲੈ।
ਅੱਛਾ, ਜਿਵੇਂ ਮਰਜ਼ੀ ਹੱਥ ਲਾਈ ਚੱਲਾ ਨਾ, ਠੰਡੀ ਬਹੁਤ ਆ ਯਾਰ ਹਨਾ। ਢਿੱਲਾਂ ਢੁੱਲਾਂ ਪਈਆਂ ਨੇ, ਆਰਡਰ ਆ ਜਿਹੜਾ ਚੰਗਾ ਬਈ। ਦੁੱਧ 9 ਲੀਟਰ ਬਈ ਹਾਜ਼ਰ, ਰਾਤ ਨੂੰ ਭਾਵੇਂ ਦੋ ਡੰਗ ਚੋਦੇ ਤਾਂ ਵੀ ਕੋਈ ਚੱਕਰ।
ਹਾਂ, ਠੰਡੀ ਬਹੁਤ ਆ, ਪੂਰੀ ਠੰਡੀ।
ਫੇਸ ਬੜਾ ਪਿਆਰਾ ਬਈ।
ਹਾਂ,
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇਹਦਾ ਜੀ 36,000 ਰੁਪਏ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰਦੇ ਹਾਂ।
36,000 ਰੁਪਿਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ।
ਬਾਕੀ ਬਾਹਰ ਤਾਂ ਤੈਨੂੰ ਵੀ ਪਤਾ ਹੈ ਸਹੀ ਟਾਈਮ ਤੇ ਜਾਵੜੀ 50-55 ਹਜ਼ਾਰ ਦੀ ਆ, ਬਾਕੀ ਬੱਸਾਂ ਦਾ ਭਾਅ ਆ।
ਸਹੀ ਗੱਲ ਆ ਬਈ।
ਹਾਂ
36,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਰਾਜੀ ਫੁੱਲ, ਢਿੱਲਾਂ ਚੰਗੀਆਂ, ਥਣ ਚੰਗਾ, ਚਵਾਈ ਚੰਗੀ ਆ ਬਈ।
ਹਾਂ, ਚਬਾਈ ਪੂਰੀ ਵਧੀਆ, ਅਗਲਾ ਚੋ ਕੇ ਲੈ ਜਾਏ, ਕੋਈ ਚੱਕਰ ਨਹੀਂ।
ਬਹੁਤ ਠੀਕ, ਬਹੁਤ ਠੀਕ ਆ ਬਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ, ਕੱਲ ਸੂਈ ਆ। ਆ ਬੱਸੀ ਆ ਇਹਦੇ ਮਗਰ, ਨਾੜੂਆ ਨਾਲ ਹੀ ਆ।
ਬੱਚਾ ਬੱਚੀ ਬੜੀ ਚੰਗੀ ਦਿੱਤੀ ਆ, ਨਾੜੂਆ ਨਾਲ ਹੀ ਆ।
ਹਾਂ, ਚਿੱਟੀ ਚਿੱਟੀ ਬੱਸੀ ਆ।
ਸਹੀ ਗੱਲ ਆ। ਤੇ ਕਿੰਨੇ ਕੁ ਬੌਲੇ ਤੇ ਹੁਣ?
ਬੋਲਾ ਦਾ ਆਪਾਂ ਰਾਤ ਵੀ ਚੋ ਲਿਆ, ਤੜਕੇ ਵੀ ਚੋ ਲਿਆ, ਤੜਕੇ 3 ਕਿਲੋ ਨੂੰ ਤੜਕੇ ਕੱਢ ਲਿਆ ਤੇ ਰਾਤ ਵੀ ਕੱਢ ਲਿਆ ਸੀ।
ਹੂੰ ਹੂੰ
ਕੋਈ ਆਪਣੀ ਛੱਡੀ ਛੁੱਡੀ ਨਹੀਂ, ਸਾਫ਼ ਕਰੀ ਪਈ ਆ।
ਠੀਕ ਆ,
ਦੁੱਧ ਦੇਣ ਦੀ ਹੁੰਦੀ ਆ ਇਹ 13 ਕਿਲੋ ਨੂੰ, ਠੰਡੀ ਪੂਰੀ ਆ।
ਠੀਕ ਆ।
ਲੈ ਹਾਂ, ਪੂਰੀ ਠੰਡੀ ਆ, ਨਾ ਗਰਮੀ ਮੰਨੇ।
ਠੰਡੀ ਬਹੁਤ ਆ ਨਾ। ਖੋਲ ਦੇ ਬਈ। ਖੋਲ ਦੇ, ਤੋੜ ਕੇ ਦਿਖਾ ਦੇ। ਚਮਕ ਚਮਕ ਚੰਗੀ ਆ, ਕੱਦ ਵੱਡ ਚੰਗਾ, ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ ਬਈ।
ਹਾਂ, ਬੱਸੀ ਪੂਰੀ ਵਧੀਆ ਮਗਰ 14 ਕਿਲੋ ਦੁੱਧ ਦੇਣ ਦੀ ਆ ਇਹ।
ਥਾਣ ਥੂਣ ਵੀ ਚੰਗਾ, ਮੁੱਠੀ ਵਾਲਾ ਥਾਣਾ। ਠੀਕ ਆ।
ਹਾਂ, ਬਾਕੀ ਇਹ ਤਾਂ ਬੋਲਾ ਹੀ ਆ।
ਬੌਲੇ ਆ ਹਜੇ ਤਾਂ ਹਨਾ।
ਹਾਂ, ਤੜਕੇ ਵੀ ਚੋਤੀ ਆਪਾਂ, ਰਾਤ ਵੀ ਚੋਤੀ, ਕੋਈ ਆਇਆ ਨਹੀਂ ਆਪਣੀ, ਕੋਈ ਬੱਸੀ ਨੂੰ ਪਿਆ ਤਾਂ।
ਠੀਕ ਆ। ਠੀਕ ਆ।
ਦੂਜਾ ਸੂਆ ਆ ਗਈ, ਠੰਡੀ ਸੀਲ ਆ ਪੂਰੀ।
ਠੀਕ ਆ।
ਹਾਂ, ਇਹ ਜਾਇਜ਼ ਆ ਬਸ 37,000 ਰੁਪਇਆ।
ਤੇ ਕੀ ਮੁੱਲ ਆ ਜਾਇਜ਼ ਆ ਫਿਰ? ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰਦੇ
37,000 ਰੁਪਿਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਆਰਡਰ ਚੰਗਾ, ਦੁੱਧ ਪਾ ਦੂ ਬਾਈ ਕਹਿੰਦਾ 13 ਲੀਟਰ। ਥਣ ਕੀ ਵਾਲਾ ਥਣ, ਕੱਲਾ ਕੱਲਾ ਥਣ ਬਾਈ।
13-14 ਲੀਟਰ ਆਰਾਮ ਨਾਲ ਦੇ ਦੂਗੇ। ਠੰਡੀ ਐ, ਕੋਈ ਵਾਸਤਾ ਨਹੀਂ। ਲੈ ਲੈ ਲੈ, ਦੇਖ ਲੈ, ਕੋਈ ਲੈ ਪੂਰਾ ਹੀ ਨਹੀਂ, ਕੋਈ ਐ ਵੀ ਲੱਤ ਸਾਲ ਵਾਲੀ ਭੋਰਾ ਵੀ ਨਹੀਂ।
ਜਿਵੇਂ ਮਰਜ਼ੀ ਹੱਥ ਲਾਈ ਚੱਲ ਨਾ, ਕੋਈ ਚੱਕਰ ਨਹੀਂ। ਕਿਆ ਬਾਤ। ਸਹੀ ਗੱਲ ਆ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਅਗਲੇ ਨੇ ਤਾਂ ਆਪਾਂ ਨੂੰ ਦੂਜਾ ਕਿਹਾ, ਆਪਾਂ ਤੀਜਾ ਮੰਨ ਲੈਂਦੇ ਹਾਂ।
ਠੀਕ ਆ, ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ ਹਜੇ 8 ਦਿਨ, ਦੁੱਧ ਇਹ 22 ਲੀਟਰ ਦੇ ਦਿੰਦੀ ਆ।
22 ਲੀਟਰ ਦੇ?
ਹਾਂ।
ਠੀਕ ਆ।
ਠੰਡੀ ਸੀਲ ਆ ਪੂਰੀ।
8 ਦਿਨ ਲੈਂਦੀ ਆ, ਬਾਈ ਕਹਿੰਦਾ 22 ਲੀਟਰ ਦਾ ਰਿਕਾਰਡ। ਫੇਸ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਥੁਣ ਵੀ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਢਿੱਲਾਂ ਹਜੇ ਬਹੁਤ ਆ ਦੇ।
ਠੰਡੀ ਫੁੱਲ ਆ ਨਾ?
ਫੁੱਲ ਠੰਡੀ ਆ ਲੈ।
ਲੈ ਢਿੱਲਾਂ ਦਿਖਾ ਦੇ।
ਹੂੰ ਹੂੰ
ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਸੂਗੀ ਕਰਮ। ਠੀਕ ਆ, ਤੋਰ ਦੇ ਬਈ ਮਾੜੀ। ਥਣ ਥੁਣ ਵੀ ਚੰਗਾ, ਚਵਾਈ ਚੂਈ ਕਰਮਾਂ ਦੀ।
20 ਲੀਟਰ ਦੀ ਆਪਣੀ 20 ਦੀ ਗਾਰੰਟੀ ਆ।
ਅੱਛਾ।
ਹਾਂ, ਨਾ ਦਿੱਤਾ ਅਗਲਾ ਗਾਂ ਬੰਨ ਜੇ।
ਅੱਛਾ।
ਹਾਂ ਹਾਂ, ਬਾਕੀ ਜੁਗਾੜ ਬਹੁਤ ਆ ਗਾਂ ਦਾ।
ਸਹੀ ਗੱਲ ਆ।
ਹਾਂ, ਲੇਵਾ।
ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ।
ਅਜੇ 8 ਦਿਨ ਪਏ ਆ ਗਾਂ ਦੇ। ਬਾਕੀ ਲੇਵਾ ਇੰਨਾ ਹੀ ਹੋਰ ਬਣਾ ਜਾਣਾ ਨੇ।
ਸਹੀ ਗੱਲ ਆ।
ਹਾਂ, ਮਗਰ ਮੂਹਰ ਨੂੰ ਕੋਈ ਕਿਸੇ ਪਾਸਿਓਂ ਆਏ ਨਹੀਂ।
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਜਾਇਜ਼ ਜਾਂ ਮੁੱਲ ਇਹਦਾ 46,000 ਰੁਪਏ।
ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਕਰਦੇ।
46,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਫੇਸ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਥੁਣ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਾਈ। ਤੇ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।